ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚੜਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚੜਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ।
ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, ਆਮ ਆਦਮੀ party okay tata bye bye.
के खिलाफ फैसला लिया?
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, ਆਮ ਆਦਮੀ party okay tata bye bye.
के खिलाफ फैसला लिया?
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, ਆਮ ਆਦਮੀ party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚੜਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚੜਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ।
ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ।
Land Pooling ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया?
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। Land Pooling ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला गया?
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। Land Pooling ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ।
ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला लिया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला लिया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ। ਲੈਂਡ ਪੂਲਿੰਗ ਪਾਲਿਸੀ ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ ਤੋਂ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਸੀ, ਉਹਦਾ ਪਰਦਾਫਾਸ਼ ਕਰਤਾ। ਅੱਜ ਸਾਡੇ ਪੰਜਾਬ ਦੇ ਕਿਸਾਨ ਨੇ, ਕਿਸਾਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਬਿਲਡਰ ਲੌਬੀ ਨੂੰ, ਜੋ ਕਿਸਾਨਾਂ ਦੀ ਜ਼ਮੀਨ ਹੜੱਪਣਾ, ਕਬਜ਼ਾ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਹਰਾਇਆ ਹੈ। ਮੋਦੀ ਜੀ ਦਾ Jai Jawan Jai Kisan ਦੇ ਨਾਅਰੇ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਡਾਂਗਾਂ ਚਲਾਈਆਂ ਕਿਸਾਨਾਂ ਤੇ, ਹੁਣ ਉਹਨਾਂ ਦੀ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ। ਇਹਦਾ ਉਹਨਾਂ ਨੂੰ ਪੂਰਾ ਭਰਪਾਈ, ਇੱਕ ਕਰਾਰਾ ਜਵਾਬ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਮਿਲੂਗਾ, ਜਦ ਪੂਰਾ ਪੰਜਾਬ ਇੱਕ ਸਰ ਬੋਲੂਗਾ, Aam Aadmi Party okay tata bye bye.
के खिलाफ फैसला लिया।
ਦੇਖੋ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦਾ ਜਿਹੜਾ ਫੈਸਲਾ ਵਾਪਸ ਲਿਆ ਹੈ, ਉਹ ਕੋਈ ਇਹਨਾਂ ਦੀ ਜਿਹੜੀ ਇੱਕ ਰਾਜਨੀਤਿਕ ਮਜਬੂਰੀ ਦੇ ਚਲਦੇ ਲਿਆ ਗਿਆ ਹੈ।
Land pooling policy ਪਾਸ ਕਰਕੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਪੰਜਾਬ ਕਿਸਾਨ ਕਿਸਾਨੀ ਵਿਰੋਧੀ ਪਾਰਟੀ ਹੈ। ਦੂਜੀ ਗੱਲ, ਲੈਂਡ ਪੂਲ ਪਾਲਿਸੀ ਇਸ ਕਰਕੇ ਵਾਪਸ ਲਈ ਗਈ ਹੈ ਕਿਉਂਕਿ ਪੰਜਾਬ ਦੀ ਭਾਜਪਾ ਨੇ ਪ੍ਰਤੀਬੰਧ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੋ ਗਈ। ਦੂਜੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਚੋਰ ਦਰਵਾਜ਼ੇ ਰਾਹੀਂ ਆ ਪਾਲਿਸੀ।